S.O.I ਦੇ ਜਾਣੀ ਕਿ ਸ਼੍ਰੋਮਣੀ Akali Dal ਦੇ ਵਿਦਿਆਰਥੀ ਵਿੰਗ ਦੇ ਅਗਲੇ ਪ੍ਰਧਾਨ ਵਜੋਂ Ranbir Singh Dhillon ਦੀ ਅੱਜ ਨਿਯੁਕਤੀ ਹੋਈ ਹੈ, ਜਿਹੜੇ ਕਿ ਹੁਣ ਸਾਡੇ ਨਾਲ ਮਤਲਬ ਕਿ ਚੈਨਲ e-Mission Punjabi ਨਾਲ ਜੁੜ ਚੁੱਕੇ ਨੇ। ਸੋ ਸਭ ਤੋਂ ਪਹਿਲਾਂ ਸਰਦਾਰ Ranbir Singh Dhillon ਜੀ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਸਰਦਾਰ Ranbir Singh Dhillon ਜੀ, ਸ਼੍ਰੋਮਣੀ Akali Dal ਦੇ ਵਕਾਰੀ ਵਿਦਿਆਰਥੀ ਵਿੰਗ S.O.I ਜਾਂ ਕਹਿ ਲਈਏ ਕਿ ਸੋਈ ਦੀ ਤੁਸੀਂ ਬਤੌਰ ਪ੍ਰਧਾਨ ਵਾਗਡੋਰ ਸੰਭਾਲ ਲਈ ਹੈ।
ਜੀ
ਪਹਿਲਾਂ ਤਾਂ ਚੈਨਲ ਵੱਲੋਂ ਤੁਹਾਨੂੰ ਇਸ ਵਕਾਰੀ ਅਹੁਦੇ ਦੀ ਮੁਬਾਰਕਬਾਦ, ਤੇ ਨਾਲ ਢਿੱਲੋਂ ਸਾਹਿਬ ਸਾਨੂੰ ਇਸ ਗੱਲੋਂ ਜਾਣੂ ਕਰਵਾਇਓ ਕਿ ਤੁਸੀਂ ਸੋਈ ਦੇ ਹੁਣ ਪੰਜਵੇਂ ਪ੍ਰਧਾਨ ਹੋ, ਹਨਾ?
ਜੀ।
ਇਸ ਤੋਂ ਪਹਿਲਾਂ ਕਿਉਂਕਿ ਇਹ ਜਥੇਬੰਦੀ ਦੇ ਜਿਹੜੇ ਫਾਊਂਡਰ ਪ੍ਰਧਾਨ ਵਜੋਂ, ਜਿਹੜੇ ਹੁਣ ਕੋਆਰਡੀਨੇਟਰ ਵਜੋਂ ਕਾਰਜਸ਼ੀਲ ਨੇ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ, ਉਹ ਕਾਰਜਸ਼ੀਲ ਰਹੇ।
ਹਾਂਜੀ ਸਰ। ਬਿਲਕੁਲ। ਹਾਂਜੀ ਹਾਂਜੀ।
ਉਹਨਾਂ ਨੇ ਇੱਕ ਮਜ਼ਬੂਤ ਇਹਨੂੰ ਦਿਸ਼ਾ ਦਿੱਤੀ ਇਸ ਮਾਮਲੇ ਨੂੰ, ਇਸ ਜਥੇਬੰਦੀ ਨੂੰ, ਤੇ ਜਥੇਬੰਦੀ ਅੱਗੇ ਬਾਖੂਬੀ ਵਧੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਸ ਮਗਰੋਂ ਬੰਟੀ ਰਮਾਣਾ ਆਏ, ਪਰਮਿੰਦਰ ਬਰਾੜ ਆਏ, ਰੋਬਨ ਬਰਾੜ ਆਏ ਤੇ ਸਾਰੇ ਇਹ ਥਾਪੇ ਗਏ, ਤੇ ਅੱਜ ਤੁਸੀਂ ਪੰਜਵੇਂ ਪ੍ਰਧਾਨ ਵਜੋਂ ਤੁਹਾਡੀ ਨਿਯੁਕਤੀ ਹੈ, ਤੁਹਾਡੇ ਲਈ ਮਾਣ ਵਾਲੀ ਗੱਲ ਹੈ। ਤੇ ਤੁਸੀਂ ਇਸ ਨਿਯੁਕਤੀ ਨੂੰ, ਇਸ ਵਕਾਰੀ ਮਾਣ ਸਨਮਾਨ ਨੂੰ ਸਿਆਸੀ ਲਿਹਾਜ਼ ਦਾ ਜਿਹੜਾ ਕੀ ਸਮਝਦੇ ਹੋ, ਕਿਵੇਂ ਦੇਖਦੇ ਹੋ?
ਜੀ। ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜਿਹਨੇ ਇੱਕ ਨਿਮਾਣੇ ਜਿਹੇ ਵਰਕਰ ਤੇ ਕਿਰਪਾ ਕੀਤੀ ਹੈ, ਤੇ ਮੈਂ ਤਹਿ ਦਿਲ ਤੋਂ ਧੰਨਵਾਦ ਹਾਂ ਸਾਡੀ ਪਾਰਟੀ ਦੇ ਮੇਰੇ ਅਤੀ ਸਤਿਕਾਰਯੋਗ ਪਾਰਟੀ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਸਾਹਿਬ, ਸਮੁੱਚੀ ਸੀਨੀਅਰ ਲੀਡਰਸ਼ਿਪ ਤੇ ਮੇਰੇ ਵੱਡੇ ਵੀਰ ਸਰਦਾਰ ਗੁਰਪ੍ਰੀਤ ਸਿੰਘ ਜੀ ਰਾਜੂ ਖੰਨਾ ਜੀ, ਜਿਨ੍ਹਾਂ ਨੇ ਮੈਨੂੰ ਇਸ ਨਿਮਾਣੇ ਜਿਹੇ ਇੱਕ ਵਰਕਰ ਨੂੰ ਇਸ ਐਡੀ ਵੱਡੀ ਜ਼ਿੰਮੇਵਾਰੀ ਦੇ ਕਾਬਲ ਸਮਝਿਆ।
ਜੀ। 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 ਜੀ।
ਮੈਂ ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਤਨਦੇਹੀ ਨਾਲ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਦਿਨ ਰਾਤ ਇੱਕ ਕਰਕੇ ਨਿਭਾਵਾਂਗਾ।
ਢਿੱਲੋਂ ਸਾਹਿਬ, ਤੁਹਾਡਾ ਸਿਆਸੀ ਪਿਛੋਕੜ ਥੋੜ੍ਹਾ ਜਿਹਾ ਸਾਡੇ ਸਰੋਤਿਆਂ ਨੂੰ ਜੇ ਆਪਾਂ ਦੱਸ ਸਕੀਏ ਤਾਂ ਮਾਣ ਵਾਲੀ ਗੱਲ ਰਹੇਗੀ।
ਵੇਖੋ ਜੀ, ਸ਼੍ਰੋਮਣੀ Akali Dal ਨਾਲ ਸਾਡੀ ਤਿੰਨ ਪੀੜ੍ਹੀਆਂ ਦੀ ਸਾਂਝ ਹੈ।
ਜੀ।
1963 ਦੇ ਵਿੱਚ ਸ਼੍ਰੋਮਣੀ Akali Dal ਵੱਲੋਂ ਸਰਦਾਰ ਮੋਹਨ ਸਿੰਘ ਜੀ ਤੋੜ MP ਦਾ ਇਲੈਕਸ਼ਨ ਲੜੇ ਸੀ।
ਜੀ।
ਉਸ ਵੇਲੇ ਉਹਨਾਂ ਦੇ ਪੋਲਿੰਗ ਏਜੰਟ ਮੇਰੇ ਦਾਦਾ ਜੀ ਸੀ।
ਜੀ।
ਮੇਰੇ ਪਰਿਵਾਰ ਨੇ ਉਦੋਂ ਵੀ ਪਾਰਟੀ ਵਾਸਤੇ ਜੇਲ੍ਹ ਕੱਟੀ ਤੇ 2002 ਤੋਂ ਲੈ ਕੇ 7 ਦੇ ਵਿੱਚ ਜਦੋਂ ਕੈਪਟਨ ਦੀ ਸਰਕਾਰ ਦੇ ਦੌਰਾਨ ਬਾਦਲ ਪਰਿਵਾਰ ਨੂੰ ਅਰੈਸਟ ਕੀਤਾ ਗਿਆ ਤੇ 21 ਦਿਨ ਸਾਹਨੇਵਾਲ ਜੇਲ੍ਹ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਵੀ ਪਿੰਡ ਤੋਂ 4-5 ਸਾਡੇ ਹੋਰ ਸਤਿਕਾਰਯੋਗ ਨਾਲ ਸੀਗੇ ਵਰਕਰ ਤੇ ਉਹਨਾਂ ਨਾਲ 21 ਦਿਨ ਇੱਥੇ ਜੇਲ੍ਹ ਕੱਟੀ।
ਹੂੰ। ਹੂੰ।
ਵੀ ਸਾਡਾ ਜਿਹੜਾ ਪਿਛੋਕੜ ਹੈ, ਇਹ ਤਿੰਨ ਪੀੜ੍ਹੀਆਂ ਤੋਂ ਅਸੀਂ ਸ਼੍ਰੋਮਣੀ Akali Dal ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਤੇ ਨਿਰਸਵਾਰਥ ਪਾਰਟੀ ਦੀ ਅੱਜ ਤੱਕ ਅਸੀਂ ਸੇਵਾ ਕੀਤੀ ਹੈ।
ਹੂੰ ਹੂੰ
ਤੇ ਮੈਨੂੰ ਲੱਗਦਾ ਵੀ ਜਿਹੜਾ ਮੇਰੀਆਂ ਪਹਿਲੀਆਂ ਪੀੜ੍ਹੀਆਂ ਦੀ ਮਿਹਨਤ ਹੈ ਜਾਂ ਮੇਰੀ ਮਿਹਨਤ ਹੈ ਤੇ ਪ੍ਰਮਾਤਮਾ ਨੇ ਉਸ ਚੀਜ਼ ਦਾ ਸਾਨੂੰ ਅੱਜ ਫਲ ਦਿੱਤਾ ਜੀ।
Dhillon ਸਾਹਿਬ, ਕਹਿਣ ਦਾ ਭਾਵ ਕਿ ਤੁਸੀਂ ਇੱਕ ਟਕਸਾਲੀ ਅਕਾਲੀ ਪਰਿਵਾਰ ਨਾਲ ਸੰਬੰਧਿਤ ਹੋ ਤੇ ਕਿਹੜਾ ਜ਼ਿਲ੍ਹਾ ਪੈਂਦਾ ਹੈ, ਕਿੱਥੋਂ ਤੁਹਾਡੀਆਂ ਸਰਗਰਮੀਆਂ ਸ਼ੁਰੂ ਹੋਈਆਂ, ਜੇਕਰ ਬਤੌਰ ਵਿਦਿਆਰਥੀ ਤੁਹਾਡੀਆਂ ਸੇਵਾਵਾਂ ਦੀ ਆਪਾਂ ਗੱਲ ਕਰੀਏ?
ਹਾਂਜੀ, ਮੇਰਾ ਫਿਰੋਜ਼ਪੁਰ ਜ਼ਿਲ੍ਹਾ ਹੈ ਜੀ ਤੇ ਇੱਕ ਬਾਰਡਰ ਤੇ ਮੇਰਾ ਛੋਟਾ ਜਿਹਾ ਪਿੰਡ ਹੈ, ਕੜਮਾ ਪਿੰਡ ਹੈ ਜੀ, ਤੇ ਹਲਕਾ ਮੇਰਾ ਗੁਰੂ ਹਰਸਹਾਇ।
ਜੀ। ਜੀ ਜੀ।
ਤੇ ਮੈਂ 2013 ਦੇ ਵਿੱਚ Punjab ਯੂਨੀਵਰਸਿਟੀ ਜਦੋਂ ਪੜ੍ਹਨ ਆਇਆ ਸੀ ਤੇ ਮੈਂ 2013 ਤੋਂ ਹੀ, ਕਿਉਂਕਿ ਪਿਛੋਕੜ Akali Dal ਨਾਲ ਸੰਬੰਧਿਤ ਸੀ ਤੇ ਸੋ ਸੁਭਾਵਿਕ ਸੀ ਵੀ ਇੱਥੇ ਆ ਕੇ ਵੀ ਜਿਹੜਾ ਪਾਰਟੀ ਨੇ ਜੜ੍ਹਾਂ ਦੇ ਨਾਲ ਜੁੜੇ ਸੀ ਤੇ ਇੱਥੇ ਆ ਕੇ ਵੀ ਜਿਹੜਾ SOI ਹੈ ਉਹ ਮੇਰੇ ਵਾਸਤੇ ਫਸਟ ਐਂਡ ਲਾਸਟ ਆਪਸ਼ਨ ਸੀ, ਕਿਉਂਕਿ ਸ਼੍ਰੋਮਣੀ Akali Dal ਵਾਸਤੇ ਮੇਰਾ ਪਰਿਵਾਰ ਹਮੇਸ਼ਾ ਸਮਰਪਿਤ ਰਿਹਾ।
ਹੂੰ। ਹੂੰ।
2013 ਚ ਜਦੋਂ ਅਸੀਂ ਯੂਨੀਵਰਸਿਟੀ ਪੜ੍ਹਨ ਆਏ, ਉਦੋਂ ਇੱਥੇ ਪਾਰਟੀ ਵੱਲੋਂ ਗੁਰਦਿੱਤ ਸਿੰਘ ਢਿੱਲੋਂ, ਮੇਰੇ ਵੱਡੇ ਵੀਰ, ਅੱਜ ਕੱਲ੍ਹ ਟੋਰਾਂਟੋ ਰਹਿ ਰਹੇ ਆ, ਪਾਰਟੀ ਵੱਲੋਂ ਉਹ ਪ੍ਰਧਾਨ ਸੀ ਤੇ ਅਸੀਂ ਉਹਨਾਂ ਦੇ ਨਾਲ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਸੀ।
ਜੀ। ਜੀ।
ਤੇ 2013 ਤੋਂ ਸ਼੍ਰੋਮਣੀ Akali Dal ਨਾਲ ਵਿਦਿਆਰਥੀ ਜਥੇਬੰਦੀ SOI ਨਾਲ ਜੁੜ ਕੇ ਤੇ ਲਗਾਤਾਰ 10-11 ਸਾਲ ਤੋਂ ਇੱਥੇ ਅਸੀਂ ਯੂਨੀਵਰਸਿਟੀ ਦੇ ਵਿੱਚ SOI ਲਈ ਕੰਮ ਕਰ ਰਹੇ ਹਾਂ ਤੇ ਅੱਜ SOI ਦੀ ਜਿਹੜੀ ਅਸੀਂ ਮਿਹਨਤ ਕੀਤੀ ਆ, ਉਸ ਪਾਰਟੀ ਨੇ ਮੇਰੀ ਮਿਹਨਤ ਨੂੰ ਝੋਲੀ ਪਾਇਆ। ਮੈਂ ਸਾਰੀ ਪਾਰਟੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ।
ਓਕੇ, Ranbir Singh Dhillon ਜੀ, ਤੁਸੀਂ ਫਿਰ ਹੁਣ ਜਥੇਬੰਦਕ ਢਾਂਚਾ ਨਵੇਂ ਸਿਰੋਂ ਉਸਾਰੋਗੇ, ਕੀ ਬਦਲਾਅ ਕਰੋਗੇ, ਕੀ ਤਬਦੀਲੀ ਲਿਆਓਗੇ?
ਵੇਖੋ ਜੀ, ਜਿਹੜੀ SOI ਜਥੇਬੰਦੀ ਹੈ ਹਮੇਸ਼ਾ ਵਿਦਿਆਰਥੀਆਂ ਦੇ ਹੱਕਾਂ ਵਾਸਤੇ ਜਾਂ ਐਜੂਕੇਸ਼ਨ ਵਾਸਤੇ ਹਮੇਸ਼ਾ ਸਮਰਪਿਤ ਰਹੀ ਹੈ।
ਹੂੰ। ਹੂੰ ਹੂੰ ਹੂੰ।
ਕਦੀ ਵੀ ਵਿਦਿਆਰਥੀਆਂ ਨੂੰ ਐਜੂਕੇਸ਼ਨ ਨੂੰ ਲੈ ਕੇ ਕੋਈ ਵੀ ਸਮੱਸਿਆ ਆਈ ਹੈ, ਯੂਨੀਵਰਸਿਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਸਮੱਸਿਆ ਆਈ ਹੈ ਤੇ ਜਾਂ ਕੋਈ ਗਰੀਬ ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਆਈ ਹੈ, ਤੇ SOI ਨੇ ਹਮੇਸ਼ਾ ਜਿੰਨੇ ਵੀ ਵਿਦਿਆਰਥੀ ਵਰਗ ਹੈ ਉਹਦੀ ਹਮੇਸ਼ਾ ਬਾਂਹ ਫੜੀ ਹੈ ਤੇ ਮਦਦ ਕੀਤੀ ਹੈ।
ਹੂੰ।
ਤੇ ਅੱਗੇ ਵਾਸਤੇ ਵੀ ਅਸੀਂ ਇਹੋ ਜਿਹੇ ਪ੍ਰੋਗਰਾਮ ਉਲੀਕਾਂਗੇ ਕਿ ਜੋ ਵੀ ਜਿਹੜੇ ਸਾਡੇ ਪ੍ਰੋਗਰਾਮ ਨੇ ਉਹ ਸਟੂਡੈਂਟ ਵੈਲਫੇਅਰ ਨਾਲ ਰਿਲੇਟਡ ਹੋਣ ਤੇ ਜਿਹੜੀ ਸਾਡੀ ਜਨਰੇਸ਼ਨ ਹੈ ਉਹ ਵੱਧ ਤੋਂ ਵੱਧ ਐਜੂਕੇਟਡ ਹੋ ਕੇ ਤੇ ਵਿਦੇਸ਼ ਜਾਣ ਦਾ ਜਿਹੜਾ ਰੁਝਾਨ ਹੈ ਕਿਸੇ ਤਰੀਕੇ ਉਸ ਰੁਝਾਨ ਨੂੰ ਰੋਕ ਕੇ ਤੇ ਐਜੂਕੇਸ਼ਨ ਦਾ ਵਿੱਚ ਜਿਹੜਾ ਇਸ ਤਰੀਕੇ ਦਾ ਸਿਸਟਮ ਲੈ ਕੇ ਆਈਏ ਵੀ ਸਾਡੇ ਬੱਚੇ ਇੱਥੇ ਵੱਧ ਤੋਂ ਵੱਧ ਨੌਕਰੀਆਂ ਪ੍ਰਾਪਤ ਕਰਨ ਤੇ ਆਪਣਾ Punjab ਛੱਡਣ ਦੀ ਬਜਾਏ ਇੱਥੇ ਰਹਿ ਕੇ ਆਪਣੇ ਸਮਾਜ ਦੀ ਬਿਹਤਰੀ ਲਈ ਕੰਮ ਕਰਨ।
ਹੂੰ। ਢਿੱਲੋਂ ਸਾਹਿਬ, ਜਿਵੇਂ ਕਿ ਹੁਣ ਸਿਆਸੀ ਲਿਹਾਜ਼ ਦੀ ਜੇਕਰ ਆਪਾਂ ਨਿਰੋਲ ਗੱਲ ਕਰ ਲਈਏ, ਅਗਲੇ ਸਮੇਂ ਲੋਕ ਸਭਾ ਦਾ ਚੋਣ ਪਿੜ, ਕਹਿਣ ਦਾ ਭਾਵ ਕਿ ਉਹ ਵੱਜ ਹੀ ਚੁੱਕਾ ਹੈ, ਤਾਂ ਉਹਦੇ ਵਿੱਚ SOI ਦੀ ਕੀ ਭੂਮਿਕਾ ਰਹੇਗੀ?
ਜੀ। ਪਾਰਟੀ ਵੱਲੋਂ ਜੀ ਜੋ ਵੀ ਹੁਕਮ ਪਾਰਟੀ ਕਰੇਗੀ SOI ਨੂੰ, SOI ਹਰੇਕ ਹੁਕਮ ਤੇ ਪਹਿਰਾ ਦੇਵੇਗੀ ਤੇ ਦਿਨ ਰਾਤ ਇੱਕ ਕਰਕੇ ਪਾਰਟੀ ਵਾਸਤੇ, ਪਾਰਟੀ ਦੀ ਜਿੱਤ ਵਾਸਤੇ ਯਤਨਸ਼ੀਲ ਰਹੇਗੀ।
ਹੂੰ।
ਜੋ ਵੀ ਪਾਰਟੀ ਹਾਈ ਕਮਾਂਡ ਸਾਡੀ ਡਿਊਟੀ ਲਾਏਗੀ, ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਪਰ ਪਿਛਲੇ ਕਾਫੀ ਸਮੇਂ ਤੋਂ ਜੇਕਰ ਆਪਾਂ ਚੋਣ ਦ੍ਰਿਸ਼ ਦੀ ਆਪਾਂ ਗੱਲ ਕਰ ਲਈਏ ਤਾਂ ਪਾਰਟੀ ਕਾਫੀ ਹਾਸ਼ੀਏ 'ਤੇ ਹੈ, ਡਾਊਨਫਾਲ ਦੇ ਵਿੱਚ ਹੈ, ਕੋਈ ਓਨਾ ਸਹਿਯੋਗ Punjab ਦੇ ਲੋਕਾਂ ਵੱਲੋਂ ਨਹੀਂ ਮਿਲ ਰਿਹਾ। ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖੋਗੇ, ਕਿਵੇਂ ਤੁਹਾਨੂੰ ਲੱਗੇਗਾ ਕਿ ਵੀ SOI ਦੀ ਭੂਮਿਕਾ ਇੱਕ ਅਹਿਮ ਬਣੇ ਕਿ ਪਾਰਟੀ ਉੱਪਰ ਉੱਠ ਸਕੇ?
ਜੀ।
ਵੇਖੋ ਜੀ, ਝੂਠ ਸੋਹਣੀ ਪੈਕਿੰਗ ਦੇ ਵਿੱਚ ਵਲੇਟਿਆ ਹੋਵੇ ਨਾ ਜੀ ਤੇ ਸੱਚ ਨਾਲੋਂ ਵੀ ਪਹਿਲਾਂ ਵਿਕਦਾ, ਪਰ ਨਾਲ ਸੱਚਾਈ ਇਹ ਵੀ ਹੈ ਵੀ ਵਿਕਦਾ ਇੱਕ ਵਾਰ ਹੈ।
ਹੂੰ ਹੂੰ ਜੀ।
ਸੋ ਜਿਹੜੀਆਂ ਪੁਰਾਣੀਆਂ ਪਾਰਟੀਆਂ ਸੀ ਉਹਨਾਂ ਨੇ Punjab ਦੇ ਲੋਕਾਂ ਨੂੰ ਝੂਠ ਦੇ ਸਹਾਰੇ ਗੁੰਮਰਾਹ ਕਰਕੇ ਸੱਤਾ ਤਾਂ ਹਥਿਆ ਲਈ, ਪਰ ਜਿਹੜੇ ਅੱਜ Punjabi ਹੈ ਉਹ ਬਿਲਕੁਲ ਉਹਨਾਂ ਦੀ ਸੱਚਾਈ ਤੋਂ ਵਾਕਿਫ ਹੋ ਚੁੱਕੇ ਹੈ ਤੇ ਲੋਕ ਅੱਜ ਇਹ ਨਬਜ਼ ਪਛਾਣਨ ਲੱਗੇ ਆ ਕਿ ਜੇ Punjab ਦੀ ਬਿਹਤਰੀ ਹੋ ਸਕਦੀ ਹੈ ਤਾਂ Punjab ਦੇ ਉਹ ਖੇਤਰੀ ਪਾਰਟੀ ਹੈ ਜਿਹੜੀ Punjab ਦੀ ਬਿਹਤਰੀ ਵਾਸਤੇ ਤੇ Punjab ਪੰਜਾਬੀਅਤ ਦੀ ਪਹਿਰੇਦਾਰੀ ਵਾਸਤੇ ਜਿਹੜਾ ਸਭ ਤੋਂ ਵਧੀਆ ਆਪਸ਼ਨ ਹੈ ਸ਼੍ਰੋਮਣੀ Akali Dal.
ਹੂੰ
ਇਸੇ ਕਰਕੇ ਵੇਖੋ ਵੀ ਦਿਨੋਂ ਦਿਨ ਜਿਹੜਾ ਰੁਝਾਨ ਹੈ, ਪਿਛਲੇ ਦਿਨੀ ਅਸੀਂ ਮਾਘੀ ਤੇ ਵੀ 3 ਲਗਾਤਾਰ ਕਾਨਫਰੰਸ ਕੀਤੀਆਂ, ਕਿੰਨੇ ਭਾਰੀ ਉਤਸ਼ਾਹ ਦੇ ਨਾਲ ਉੱਥੇ ਵਰਕਰ ਪਹੁੰਚੇ ਆ ਤੇ ਸ਼੍ਰੋਮਣੀ Akali Dal ਦਾ ਵਰਕਰ ਹੈ ਜਿਹੜਾ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ।
ਹੂੰ
ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਅਸੀਂ ਸੀਟਾਂ ਜਿੱਤ ਕੇ ਤੇ ਦੁਬਾਰਾ ਅਸੀਂ ਸੱਤਾ ਦੇ ਵਿੱਚ ਆਪਦੀ ਨੁਮਾਇੰਦਗੀ ਦਰਜ ਕਰਾਂਗੇ।
ਕਹਿਣ ਦਾ ਭਾਵ ਕਿ ਤੁਸੀਂ ਪਾਰਟੀ ਦੇ ਵਿੱਚ ਇੱਕ ਬਤੌਰ ਹਰਿਆਵਲ ਦਸਤੇ ਜਾਂ ਵਿਦਿਆਰਥੀ ਵਿੰਗ ਵਜੋਂ ਜਿਹੜੇ ਆਪਣੇ ਫੈਸਲੇ ਆਪ ਲਵੋਗੇ ਜਾਂ ਪਾਰਟੀ ਦੇ ਵਿੱਚ ਕੋਈ ਦਬਾਅ ਵੀ ਰਹੂਗਾ ਸਿਆਸੀ ਲਿਹਾਜ਼ ਦਾ, ਪਾਰਟੀ ਦੀ ਲੀਡਰਸ਼ਿਪ ਦਾ?
ਨਹੀਂ, ਵੇਖੋ ਜੀ, ਪਾਰਟੀ ਦੇ ਵਿੱਚ ਕੋਈ ਵੀ ਡਿਸੀਜਨ ਲਿਆ ਜਾਂਦਾ ਤਾਂ ਉਹ ਸਾਰਾ ਇੱਕ ਬਕਾਇਦਾ ਪ੍ਰੋਸੈਸ ਹੈ, ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਇੱਕ ਜੋ ਵੀ ਸਾਰੇ ਸਾਡੇ ਬੁੱਧੀਜੀਵੀ, ਸਾਡੇ ਪਾਰਟੀ ਪ੍ਰਧਾਨ ਬੈਠਦੇ ਆ, ਸਾਡੀ ਕੋਰ ਕਮੇਟੀ ਬੈਠਦੀ ਹੈ, ਜਿਹੜੇ ਵਿੰਗਾਂ ਦੇ ਪ੍ਰਧਾਨ ਹੁੰਦੇ ਉਹ ਬੈਠਦੇ ਆ, ਉਹ ਸਾਰਾ ਕੁਝ ਜੋ ਵੀ ਫੈਸਲੇ ਲਏ ਜਾਂਦੇ ਉਹ ਸਾਰੇ ਸਲਾਹ ਦੇ ਨਾਲ ਲਏ ਜਾਂਦੇ ਆ ਤੇ ਉਹ ਜਿਹੜੀ ਵੀ ਸਾਡੀ ਮੀਟਿੰਗ ਹੁੰਦੀ ਆ ਉਹਨੂੰ ਐਡਰੈਸ ਸਾਡੇ ਪਾਰਟੀ ਪ੍ਰਧਾਨ ਕਰਦੇ ਆ।
ਹੂੰ
ਸੋ ਜੋ ਵੀ ਫੈਸਲਾ ਲੈ ਕੇ ਪੂਰਾ ਕੋਰ ਕਮੇਟੀ ਦੇ ਵਿੱਚ ਜਿਹੜੇ ਬੁੱਧੀਜੀਵੀਆਂ ਦੀ ਸਲਾਹ ਲੈ ਕੇ ਤੇ ਜਿਹੜਾ ਵੈਲਫੇਅਰ ਵਾਸਤੇ ਇੱਕ ਸਾਂਝਾ ਪਲੇਟਫਾਰਮ ਨਿਕਲ ਕੇ ਆਉਂਦਾ ਉਹ ਸਾਰਾ ਜਿਹੜਾ ਲਾਗੂ ਕਰਦੀ ਹੈ ਸਾਡੀ ਪਾਰਟੀ, ਇਹ ਸਾਰਾ ਇੱਕ ਵੈਲ ਡਿਸਿਪਲਨ ਚੱਲਦਾ।
ਹੂੰ ਜੀ।
ਇਸ ਕਰਕੇ ਮਤਲਬ ਜੋ ਵੀ ਫੈਸਲੇ ਲਏ ਜਾਂਦੇ ਆ ਉਹ ਸਲਾਹ ਨਾਲ ਲਏ ਜਾਂਦੇ ਆ, ਕੋਈ ਕਿਸੇ ਤੇ Akali Dal ਦੇ ਵਿੱਚ ਕੋਈ ਵੀ ਕਿਸੇ ਤੇ ਫੈਸਲਾ ਥੋਪਿਆ ਨਹੀਂ ਜਾਂਦਾ।
Dhillon ਸਾਹਿਬ, ਜਿਵੇਂ ਕਿ ਤੁਹਾਡਾ ਵਿੰਗ ਹੀ ਹੈ, ਕਹਿਣ ਦਾ ਭਾਵ ਵਿਦਿਆਰਥੀ ਹੈ, ਤੇ Punjab ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਵਿਦਿਆਰਥੀ ਵਰਗ ਹੈ ਯੂਨੀਵਰਸਿਟੀਆਂ ਦਾ, ਕਾਲਜਾਂ ਦਾ, ਉਹ ਮੰਗ ਵੱਡੇ ਪੱਧਰ ਉੱਤੇ ਕਰ ਰਿਹਾ ਕਿ ਵਿਦਿਆਰਥੀ ਚੋਣਾਂ ਹੋਣ, ਜਦੋਂ ਕਿ ਬਾਕੀ ਉੱਤਰ ਭਾਰਤ ਦੇ ਵਿੱਚ ਈਵਨ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਵੀ ਵਿਦਿਆਰਥੀ ਚੋਣਾਂ ਮਤਲਬ ਵਿਧੀਵਤ ਹੋ ਰਹੀਆਂ ਨੇ, ਪਰੰਤੂ Punjab ਦੇ ਵਿੱਚ ਜਦੋਂ ਕਾਲਾ ਦੌਰ ਸੀ ਉਸ ਤੋਂ ਬਾਅਦ ਇਹ ਚੋਣਾਂ ਦੀ ਬ੍ਰੇਕ ਲੱਗੀ, ਮੁੜ ਕੇ ਖੁੱਲ੍ਹ ਨਹੀਂ ਸਕੀ। ਤੁਸੀਂ ਇਹ ਚੋਣਾਂ ਸੰਬੰਧੀ ਤੁਹਾਡੀ ਕੀ ਸਟ੍ਰੈਟਜੀ ਰਹੇਗੀ?
ਨਹੀਂ, ਵੇਖੋ ਜੀ, ਚੰਗੀ ਲੀਡਰਸ਼ਿਪ ਅੱਗੇ ਲੈ ਕੇ ਆਉਣੀ ਹੈ ਤਾਂ ਮੈਨੂੰ ਲੱਗਦਾ ਵੀ ਚੁਣਾਵ ਆ ਜਿਹੜੀ ਉਹ ਵਧੀਆ ਚੀਜ਼ ਹੈ, ਕਿਉਂਕਿ ਜੇ ਉੱਥੇ ਪਰ ਇਹ ਨਾਲ ਇਹ ਵੀ ਗੱਲ ਇਹ ਆ ਕਿ ਸਰਕਾਰਾਂ ਨੂੰ ਇਹ ਵੀ ਯਕੀਨੀ ਬਣਾਉਣਾ ਚਾਹੀਦਾ ਕਿ ਜਿਹੜੇ ਚੁਣਾਵ ਹੋਣ ਉਹਨਾਂ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਸਰਕਾਰਾਂ ਦਾ ਫਰਜ਼ ਹੈ।
ਹੂੰ ਹੂੰ
ਜੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਕਿਸੇ ਵਧੀਆ ਤਰੀਕੇ ਇਲੈਕਸ਼ਨ ਹੁੰਦੇ ਆ ਤਾਂ ਮੈਨੂੰ ਲੱਗਦਾ ਕਿ ਯਕੀਨਨ ਹੈ ਜਿਹੜੀ ਚੰਗੀ ਲੀਡਰਸ਼ਿਪ ਨਿਕਲ ਕੇ ਬਾਹਰ ਆਉਂਦੀ।
ਪਰ ਪਿਛਲੀ ਵਾਰ ਆਪਾਂ ਦੇਖੀਏ ਕਿ 15 ਸਾਲ ਸ਼੍ਰੋਮਣੀ Akali Dal ਦੀ ਸਰਕਾਰ ਰਹੀ, 5 ਸਾਲ ਇੱਕ ਵਾਰ, 10 ਸਾਲ ਇੱਕ ਵਾਰ, ਇਕੱਠਿਆਂ 17 ਤੱਕ, ਪਰੰਤੂ ਉਸ ਸਮੇਂ ਸ਼੍ਰੋਮਣੀ Akali Dal ਨੇ ਵਿਦਿਆਰਥੀ ਚੋਣਾਂ ਦੇ ਕਈ ਵਾਰ ਐਲਾਨ ਤਾਂ ਭਾਵੇਂ ਕੀਤੇ ਜਾਂਦੇ ਰਹੇ, ਪਰੰਤੂ ਅਮਲੀ ਰੂਪ ਨਹੀਂ ਇਹਨਾਂ ਉੱਤੇ ਸਾਹਮਣੇ ਆਇਆ।
ਜੀ ਜੀ ਜੀ। ਨਹੀਂ, ਵੇਖੋ, ਥੋੜ੍ਹਾ ਜਿਹਾ ਨਾ ਇੱਕ ਇਹ ਵੀ Punjab ਦੀ ਤਰਾਸਦੀ ਰਹੀ ਹੈ ਕਿ Punjab ਦੇ ਕਾਲਜਾਂ ਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਵਾਲੀ ਜਨਰੇਸ਼ਨ ਸੀ, ਇਸ ਸਮੇਂ ਦੇ ਵਿੱਚ ਉਹਨਾਂ ਦਾ ਫੋਰਨ ਜਾਣ ਦਾ ਝੁਕਾਅ ਬਹੁਤ ਸੀ।
ਹੂੰ ਜੀ।
ਸੋ ਇਸ ਕਰਕੇ ਜਿਹੜਾ ਐਡਮਿਸ਼ਨ ਹੀ ਨਾ ਮਾਤਰ ਹੋ ਰਹੀ ਸੀ ਵਿਦਿਆਰਥੀਆਂ ਦੇ ਵਿੱਚ, ਜਿਹੜਾ ਬਾਹਰ ਜਾਣ ਦਾ ਰੁਝਾਨ ਸੀ, ਉਹਦੇ ਕਰਕੇ ਵੀ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਫੈਸਲਾ ਲਾਗੂ ਹੋਣੋਂ ਰਹਿ ਗਿਆ।
ਹੂੰ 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 ਹੂੰ।
ਪਰ ਜ਼ਰੂਰ ਮੈਨੂੰ ਇਹ ਚਿੰਤਾ ਦਾ ਵਿਸ਼ਾ ਮੈਨੂੰ ਇਹ ਲੱਗਦਾ ਕਿ ਵਿਦਿਆਰਥੀਆਂ ਨੂੰ Punjab ਦੇ ਵਿੱਚ ਰਹਿ ਕੇ ਚੰਗੀ ਐਜੂਕੇਸ਼ਨ ਪ੍ਰਾਪਤ ਕਰਕੇ ਤੇ ਆਪਦੇ Punjab ਦੀ ਆਪਣਾ Punjab ਪੰਜਾਬੀਅਤ ਦੀ ਬਿਹਤਰੀ ਵਾਸਤੇ ਆਪਦਾ ਇੱਥੇ ਭਵਿੱਖ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
Dhillon ਸਾਹਿਬ, ਜਿੱਦਾਂ ਕਿ ਤੁਹਾਡਾ ਹੁਣ ਖਾਸ ਫੋਕਸ ਹੋਏਗਾ ਕਿ ਵੱਧ ਤੋਂ ਵੱਧ ਜਿਹੜਾ Akali Dal ਨੂੰ ਮਜ਼ਬੂਤ ਕੀਤਾ ਜਾ ਸਕੇ ਸਿਆਸੀ ਲਿਹਾਜ਼ ਉੱਤੇ, ਧਾਰਮਿਕ ਜਾਂ ਜੋ ਵੀ ਹੈ ਨਾ ਜਿਹੜੇ ਫੈਸਲੇ ਹੋਣਗੇ ਅਗਲੇ ਸਮੇਂ।
ਜੀ।
ਪਰੰਤੂ ਕਈ ਵਾਰ ਜਿਵੇਂ ਕਿ ਤੁਹਾਡੇ S.O.I ਦੀ ਜੇਕਰ ਆਪਾਂ ਗੱਲ ਕਰ ਲਈਏ, ਤੁਹਾਡੇ ਇੱਕ ਸਾਬਕਾ ਪ੍ਰਧਾਨ ਪਰਮਿੰਦਰ ਸਿੰਘ ਬਰਾੜ, ਉਹਨਾਂ ਨੇ ਸ਼੍ਰੋਮਣੀ Akali Dal ਨੂੰ ਹੀ ਤਲਾਂਜਲੀ ਦੇ ਦਿੱਤੀ, ਇੰਨੀ ਦਿਨੀ ਉਹ ਭਾਜਪਾ ਦੇ ਵਿੱਚ ਸਰਗਰਮ ਨੇ।
ਜੀ।
ਅਜਿਹਾ ਮਾਹੌਲ ਕਿਉਂ ਆਉਂਦਾ ਹੈ ਕਿ Akali Dal ਨੂੰ ਕਈ ਵੱਡੇ ਆਗੂ ਪਿਛਲੇ ਸਮੇਂ ਛੱਡ ਚੁੱਕੇ, ਕਿਉਂਕਿ ਕਈ ਇੰਨੀ ਦਿਨੀ ਆਪ ਦੇ ਵਿੱਚ ਸਰਗਰਮ ਨੇ, ਉਹ MLA ਵੀ ਬਣ ਚੁੱਕੇ ਨੇ। ਇੱਦਾਂ ਪਰਮਿੰਦਰ ਸਿੰਘ ਬਰਾੜ ਨੇ ਵੀ Akali Dal ਨੂੰ ਤਲਾਂਜਲੀ ਦੇ ਦਿੱਤੀ, ਅੱਜ ਕੱਲ੍ਹ ਭਾਜਪਾ ਦੇ ਵਿੱਚ ਨੇ। ਇਹ ਸਾਰਾ ਮਾਹੌਲ ਤੁਸੀਂ ਕਿਵੇਂ ਵਾਚੋਗੇ, ਕਿਵੇਂ ਇਹ ਇਸ ਤਰ੍ਹਾਂ ਦਾ ਕੋਈ ਬੰਨ੍ਹ ਲਾਓਗੇ?
ਨਹੀਂ, ਵੇਖੋ ਜੀ, ਲੋਕਾਂ ਦੇ ਵਿੱਚ ਅੱਜ ਕੱਲ੍ਹ ਆਪਣੀ ਖੁਦਗਰਜ਼ੀ ਨੂੰ ਪਹਿਲ ਦੇਣ ਲੱਗ ਗਏ, ਨਿੱਜੀ ਹਿੱਤ ਆ ਲੋਕਾਂ ਨੂੰ ਉਹ ਪਿਆਰੇ ਹੋ ਗਏ।
ਹੂੰ
ਉਹਦਾ ਰੀਜ਼ਨ ਇਹ ਹੈ ਕਿ ਆਪਾਂ ਜਿੰਨਾ ਚਿਰ ਪਾਰਟੀ ਨਾਲ ਇਮੋਸ਼ਨਲੀ ਨਹੀਂ ਜੁੜਦੇ, ਵੇਖੋ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਆ, ਸਦਾ ਸੱਤਾ ਨਹੀਂ ਰਹਿੰਦੀ, ਪਰ ਪਾਰਟੀ ਪ੍ਰਤੀ ਜਿਹੜਾ ਪ੍ਰੇਮ ਹੈ, ਵਫਾਦਾਰੀ ਹੈ, ਉਹ ਖੂਨ 'ਚ ਹੁੰਦੀ ਹੈ, ਉਹ ਰਹਿਣੀ ਚਾਹੀਦੀ ਹੈ।
ਹੂੰ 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 ਹੂੰ
ਸੋ ਅੱਜ ਕੱਲ੍ਹ ਲੋਕਾਂ ਨੇ ਜਿਹੜਾ ਆਪਦੇ ਨਿੱਜੀ ਹਿੱਤ ਹੈ ਉਹ ਉਹਨਾਂ ਨੂੰ ਪਹਿਲਾਂ ਰੱਖ ਲਿਆ ਤੇ ਸੋ ਸੱਤਾ 'ਚ ਰਹਿਣਾ ਕਈਆਂ ਦਾ, ਕਈਆਂ ਨੇ ਆਦਤ ਆਪਦੀ ਬਣਾ ਲਈ ਹੈ।
ਹੂੰ।
ਸੋ ਬਾਕੀ ਕੁਛ ਉਹਨਾਂ ਦੇ ਆਪਦੇ ਕੋਈ ਕਾਰਨ ਵੀ ਹੋਣਗੇ, ਮੈਂ ਉਹਨਾਂ ਬਾਰੇ ਤਾਂ ਕੀ ਕਹਿ ਸਕਦਾ ਜੀ।
ਹਾਂ, ਵਿਦਿਆਰਥੀਆਂ ਤੋਂ ਹਟ ਕੇ ਜੇਕਰ ਆਪਾਂ ਨੌਜਵਾਨਾਂ ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਇੱਕ ਨਸ਼ਿਆਂ ਦਾ ਵੱਡਾ ਰੁਝਾਨ ਹੈ, ਬੜੀ ਚਿੰਤਾ ਵਾਲਾ ਇਹ ਵਿਸ਼ਾ ਹੈ। ਤੇ ਨਾਲ ਜੇਕਰ ਸਿੱਖੀ ਦੇ ਪੱਖ ਤੋਂ ਗੱਲ ਕਰ ਲਈਏ, ਪਤਿਤਪੁਣਾ, ਇਹ ਦੋ ਵੱਡੇ ਜਿਹੜੇ ਮਸਲੇ ਨੇ, ਉਹਦੇ ਉੱਤੇ ਤੁਹਾਡੀ ਜਥੇਬੰਦੀ ਦਾ ਕੋਈ ਖਾਸ?
ਜੀ। ਜੀ। ਵੇਖੋ ਜੀ, ਪਿਛਲੇ ਸਾਲ ਵਿਸਾਖੀ ਅਸੀਂ Punjab ਯੂਨੀਵਰਸਿਟੀ ਦੇ ਵਿੱਚ ਪਹਿਲੀ ਵਾਰ ਐਸਾ ਹੋਇਆ ਸੀ ਕਿ Punjab ਯੂਨੀਵਰਸਿਟੀ ਦੇ ਵਿੱਚ ਵਿਸਾਖੀ ਸਾਡਾ ਐਡਾ ਪਵਿੱਤਰ ਤਿਉਹਾਰ ਹੈ, ਵਿਸਾਖੀ ਦਾ ਤਿਉਹਾਰ ਮਨਾਇਆ ਤੇ ਅਸੀਂ ਉੱਥੇ ਦਸਤਾਰਬੰਦੀ ਸਮਾਗਮ ਕਰਾਇਆ, ਜਿਹਦੇ ਵਿੱਚ ਮਤਲਬ ਕਈ ਵਿਦਿਆਰਥੀ ਆ ਜਿਹੜੇ ਵੱਖ-ਵੱਖ ਸਮੁਦਾਇ ਦੇ ਵੀ ਵਿਦਿਆਰਥੀ ਸੀ, ਉਹਨਾਂ ਨੇ ਆ ਕੇ ਬੜੇ ਮਾਣ ਨਾਲ ਦਸਤਾਰਾਂ ਸਿਰ ਤੇ ਸਜਾਈਆਂ।
ਜੀ। ਹੂੰ ਹੂੰ ਹੂੰ
ਤੇ ਹੁਣ ਤੁਸੀਂ ਵੇਖ ਰਹੇ ਹੋ ਕਿ ਸਾਡੇ ਯੂਥ Akali Dal ਦੇ ਪ੍ਰਧਾਨ ਹੈ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ, ਉਹਨਾਂ ਨੇ ਵੀ ਮਤਲਬ ਜਦੋਂ ਤੋਂ ਪ੍ਰਧਾਨ ਬਣੇ ਆ, ਉਹ ਲਗਾਤਾਰ ਉਹਨਾਂ ਮੈਨੂੰ ਲੱਗਦਾ 5 ਤੋਂ 6 ਜਿਹੜੇ ਵੱਡੇ ਕੈਂਪ ਆ ਦਸਤਾਰਬੰਦੀ ਦੇ ਉਹ ਲਗਾ ਚੁੱਕੇ ਆ।
ਹੂੰ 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 ਹੂੰ
ਤੇ ਸਾਡੀ ਵੀ ਉਹਨਾਂ ਨੂੰ ਇਸ ਕੰਮ ਦੇ ਵਿੱਚ ਹਮੇਸ਼ਾ ਅਸੀਂ ਇੱਕ ਦੂਜੇ ਦਾ ਸਹਿਯੋਗ ਕਰਾਂਗੇ, ਕਿਉਂਕਿ ਕੇਸਾਂ ਦੀ, ਦਸਤਾਰ ਦੀ, Punjab ਪੰਜਾਬੀਅਤ ਦੀ ਗੱਲ ਸ਼੍ਰੋਮਣੀ Akali Dal ਨਹੀਂ ਕਰੇਗਾ ਤੇ ਕੌਣ ਕਰੇਗਾ?
ਹੂੰ
ਸੋ ਇਸ ਕਰਕੇ ਸਾਡੀ ਜਿਹੜੇ ਆਪਣੇ ਜੋ ਵੀ ਨੌਜਵਾਨ ਉਹਨਾਂ ਨੂੰ ਪਤਿਤ ਪੁਣੇ ਤੋਂ ਦੂਰ ਕਰਨ ਲਈ ਜਿਵੇਂ ਅਸੀਂ ਯੂਥ Akali Dal ਨੇ ਯਤਨ ਆਰੰਭੇ, ਅਸੀਂ S.O.I ਵੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਕਰੇਗੀ।
ਸੋ ਇਹ ਸਨ ਸਾਡੇ ਨਾਲ Ranbir Singh Dhillon, ਜਿਹੜੇ ਕਿ ਅੱਜ S.O.I ਦੇ ਜਿਹੜੇ ਨਵੇਂ ਪ੍ਰਧਾਨ ਨਿਯੁਕਤ ਹੋਏ ਨੇ। ਸੋ ਢਿੱਲੋਂ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ, ਧੰਨਵਾਦ।
e-Mission Punjabi.